ਰੋਟੀ ਨਹੀਂ ਪੱਕ ਰਹੀ। ਸਾਰਾ ਪਿੰਡ ਅੱਜ ਇੱਥੇ ਫਿਰਦਾ, ਸਾਰਾ ਪਿੰਡ ਘਰ ਘਰ ਦਾ ਬੱਚਾ ਬੱਚਾ ਉਰੇ ਆਇਆ ਹੈਗਾ। ਇੱਕ ਬੱਚਾ ਦੀ ਲਾਡਾਂ ਨਾਲ ਪਾਲਿਆ ਸੀ। ਸਾਡਾ ਕੱਲਾ ਪੁੱਤ ਸੀਗਾ, ਐਤਕੀ ਆਪਣੇ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, 12 ਕੁ ਸਾਲ ਦੀ ਉਮਰ ਸੀਗੀ ਜੀ। ਐਸਪੀਐਸ Sangrur ਦੇ ਵਿੱਚ ਅੱਜ ਆਪਣੇ ਹੈਂਡਬਾਲ ਦੇ ਵਿੱਚ ਜ਼ਿਲ੍ਹਾ ਫਸਟ ਔਰ ਸਟੇਟ ਖੇਡ ਕੇ ਆਇਆ ਸੀਗਾ। ਸਾਨੂੰ ਬਹੁਤ ਵੱਡਾ ਘਾਟਾ ਪਿਆ ਜੀ, ਨਾ ਪੂਰਾ ਹੋਣ ਵਾਲਾ। ਤੇ 12 ਕੁ ਵਜੇ ਕੱਲ੍ਹ ਪਤੰਗ ਚੜਾਉਣ ਲੱਗੇ ਨੇ, ਹੁਣ ਬੱਚਿਆਂ ਨੂੰ ਛੁੱਟੀਆਂ ਨੇ ਸਰਦੀਆਂ ਦੀਆਂ, ਸਾਰੇ ਬੱਚੇ ਪਤੰਗ ਚੜਾ ਰਹੇ ਤੇ ਅੱਡੋ ਅੱਡੀ ਕੋਠਿਆਂ ਤੇ। ਪਿੱਛੋਂ ਦੀ ਚੜਿਆ, ਕਿਤੇ ਪੇਚੇ ਲੱਗ ਗਏ ਉੱਪਰ, ਚਾਈਨਾ ਡੋਰ ਸਾਰੀ ਚੱਲ ਰਹੀ ਹੈ ਜੀ। ਉਹ ਉਡਾਉਂਦੇ ਉਡਾਉਂਦੇ ਉਡਾਉਂਦਿਆਂ ਲੋਰ ਆ ਗਿਆ ਜੀ, ਕਲਕਰੇ ਮਾਰਨ ਲੱਗ ਗਏ, ਲਲਕਰੇ ਐਂ ਜਾਂਦਾ ਜਾਂਦਾ ਪਿੱਛੇ ਆਈ ਕੋਠੇ ਤੋਂ ਥੱਲੇ ਗਿਆ ਜੀ, ਜਾਂਦੇ ਹੀ ਥੱਲੇ ਡਿੱਗ ਗਿਆ। ਅਸੀਂ ਜਾ ਕੇ ਚੱਕ ਕੇ ਹਸਪੀਟਲ Sangrur ਲੈ ਕੇ ਗਏ ਜੀ। Sangrur ਉਹਨਾਂ ਨੇ ਪਟਿਆਲੇ ਦਾ ਪਰਚਾ ਕੱਟ ਦਿੱਤਾ ਔਰ ਜਾਂਦਾ ਜਾਂਦਾ ਰਸਤੇ ਦੇ ਵਿੱਚ ਮੌਤ ਹੋ ਗਈ। ਬਹੁਤ ਵੱਡਾ ਘਾਟਾ ਪਿਆ ਸਾਨੂੰ ਪਰਿਵਾਰ ਨੂੰ। ਮੈਂ ਕਹਿੰਦਾ ਜੀ ਅਸੀਂ ਉੱਜੜ ਗਏ ਇੱਕ ਤਰ੍ਹਾਂ ਦੇ। ਇੰਨਾ ਬੱਚਾ ਲਾਇਕ ਸੀਗਾ। ਅਸੀਂ ਤੁਹਾਡੇ ਮਾਧਿਅਮ ਜਰੀਏ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹਰੇਕ ਦੇ ਅੱਜ ਇਕੱਲੇ ਇਕੱਲੇ ਬੱਚੇ ਨੇ ਪਿੰਡਾਂ ਦੇ ਵਿੱਚ, ਬਾਹਰ ਵਗ ਗਏ ਆ। ਸਾਡੀ ਗਲੀ ਦੇ ਵਿੱਚ ਉਹ ਇਕੱਲੇ ਹੀ ਬੱਚਾ ਸੀਗਾ ਜੀ, ਸਾਰੇ ਬੱਚੇ ਬਾਹਰ ਗਏ ਹੋਏ ਨੇਗੇ। ਇੰਨਾ ਰੌਣਕੀ ਬੱਚਾ ਸੀ, ਜਦੋਂ ਗਲੀ 'ਚ ਜਾਂਦਾ ਹੁੰਦਾ ਇੰਨਾ ਸੋਹਣਾ ਤੇ ਜੀਅ ਲੱਗਦਾ ਤੇ ਹਰੇਕ ਨੂੰ ਪਿਆਰ ਕਰਦਾ ਤੇ ਨਰਮ ਸੀਗਾ।
ਜ਼ਿਲ੍ਹਾ Sangrur ਦੇ ਪਿੰਡ ਤੁੰਗਾ ਤੋਂ ਇੱਕ ਦਰਦ ਭਰੀ ਘਟਨਾ ਸਾਹਮਣੇ ਆਈ ਹੈ। ਇੱਕ 12 ਸਾਲ ਦਾ ਬੱਚਾ ਪਤੰਗ ਉਡਾਉਂਦੇ ਹੋਏ ਕੋਠੇ ਤੋਂ ਗਿਰਦਾ ਹੈ। ਉਸ ਨੂੰ ਪਹਿਲਾਂ Sangrur ਦੇ ਇੱਕ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ, ਲੇਕਿਨ ਉੱਥੋਂ ਬੱਚੇ ਨੂੰ ਰੈਫਰ ਕਰ ਦਿੱਤਾ ਜਾਂਦਾ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਮੇਰਾ ਨਾਮ ਕੁਲਵਿੰਦਰ ਸਿੰਘ, ਸਾਡਾ ਚਾਚੇ ਦਾ ਬੇਟਾ ਸੀ ਸਕੇ ਦਾ ਜੀ। ਇੱਥੇ 12 ਕੁ ਵਜੇ ਕੱਲ੍ਹ ਪਤੰਗ ਚੜਾਉਣ ਲੱਗੇ ਨੇ, ਹੁਣ ਬੱਚਿਆਂ ਨੂੰ ਛੁੱਟੀਆਂ ਨੇ ਸਰਦੀਆਂ ਦੀਆਂ, ਸਾਰੇ ਬੱਚੇ ਪਤੰਗ ਚੜਾ ਰਹੇ ਤੇ ਅੱਡੋ ਅੱਡੀ ਕੋਠਿਆਂ ਤੇ। ਪਿੱਛੋਂ ਦੀ ਚੜਿਆ, ਕਿਤੇ ਪੇਚੇ ਲੱਗ ਗਏ ਉੱਪਰ, ਚਾਈਨਾ ਡੋਰ ਸਾਰੀ ਚੱਲ ਰਹੀ ਹੈ ਜੀ। ਉਹ ਉਡਾਉਂਦੇ ਉਡਾਉਂਦੇ ਉਡਾਉਂਦਿਆਂ ਲੋਰ ਆ ਗਿਆ ਜੀ, ਕਲਕਰੇ ਮਾਰਨ ਲੱਗ ਗਏ, ਲਲਕਰੇ ਐਂ ਜਾਂਦਾ ਜਾਂਦਾ ਪਿੱਛੇ ਆਈ ਕੋਠੇ ਤੋਂ ਥੱਲੇ ਗਿਆ ਜੀ, ਜਾਂਦੇ ਹੀ ਥੱਲੇ ਡਿੱਗ ਗਿਆ। ਅਸੀਂ ਉਹਨਾਂ ਦੇ ਮੰਮੀ ਥੋੜ੍ਹਾ ਜਿਹਾ ਗੁਆਂਢ 'ਚ ਗਈ ਹੋਈ ਸੀਗੀ, ਜਦੋਂ ਆ ਕੇ ਦੇਖਿਆ ਵੀ ਆਪਣਾ ਭਰਾ ਹੈ ਨਹੀਂ ਗਾ, ਮੁੰਡਾ ਘਰੇ ਨਹੀਂ ਹੈਗਾ, ਕੋਠੇ 'ਤੇ ਨਹੀਂ ਹੈਗਾ। ਦੇਖਿਆ ਤਾਂ ਆਲੇ ਦੁਆਲੇ ਗੇੜਾ ਮਾਰਿਆ ਤਾਂ ਉਹ ਘਰ ਦੇ ਬੈਕ ਸਾਈਡ 'ਤੇ ਡਿੱਗਿਆ ਪਿਆ ਸੀ, ਉੱਥੇ ਦੀ ਸਾਈਕਲ ਵੀ ਖੜ੍ਹੀ ਸੀ। ਤਾਂ ਅਸੀਂ ਜਾ ਕੇ ਚੱਕ ਕੇ ਹਸਪੀਟਲ Sangrur ਲੈ ਕੇ ਗਏ ਜੀ। Sangrur ਉਹਨਾਂ ਨੇ ਪਟਿਆਲੇ ਦਾ ਪਰਚਾ ਕੱਟ ਦਿੱਤਾ ਔਰ ਜਾਂਦਾ ਜਾਂਦਾ ਰਸਤੇ ਦੇ ਵਿੱਚ ਮੌਤ ਹੋ ਗਈ। ਬਹੁਤ ਵੱਡਾ ਘਾਟਾ ਪਿਆ ਸਾਨੂੰ ਪਰਿਵਾਰ ਨੂੰ। ਮੈਂ ਕਹਿੰਦਾ ਜੀ ਅਸੀਂ ਉੱਜੜ ਗਏ ਇੱਕ ਤਰ੍ਹਾਂ ਦੇ। ਅਸੀਂ ਤੁਹਾਡੇ ਮਾਧਿਅਮ ਜਰੀਏ ਇਹੀ ਕਹਿੰਦੇ ਹਾਂ ਵੀ ਸਰਕਾਰ ਨੂੰ ਬੇਨਤੀ ਕਰਦੇ ਵੀ ਹਾਲੇ 10-12 ਦਿਨ ਆਪਣੇ ਬਸੰਤ ਪੰਚਮੀ 'ਚ ਪਏ ਨੇ, ਇਹਨੂੰ ਬੈਨ ਕੀਤਾ ਜਾਵੇ। ਚਲੋ ਸਾਡਾ ਤਾਂ ਜਿਹੜਾ ਉੱਜੜ ਗਿਆ ਘਰ, ਪਰ ਕਿਸੇ ਦਾ ਹੋਰ ਨਾ ਉਜੜੇ। ਤੁਹਾਡੇ ਮਾਧਿਅਮ ਦੇ ਜਰੀਏ ਅਸੀਂ ਇਹੀ ਕਹਿੰਦੇ ਹੈਗੇ। ਸਾਡਾ ਇਕੱਲਾ ਪੁੱਤ ਸੀਗਾ, ਐਤਕੀ ਆਪਣੇ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, 12 ਕੁ ਸਾਲ ਦੀ ਉਮਰ ਸੀਗੀ ਜੀ। ਐਸਪੀਐਸ Sangrur ਦੇ ਵਿੱਚ ਅੱਜ ਆਪਣੇ ਹੈਂਡਬਾਲ ਦੇ ਵਿੱਚ ਜ਼ਿਲ੍ਹਾ ਫਸਟ ਔਰ ਸਟੇਟ ਖੇਡ ਕੇ ਆਇਆ ਸੀਗਾ। ਸਾਨੂੰ ਬਹੁਤ ਵੱਡਾ ਘਾਟਾ ਪਿਆ ਜੀ, ਨਾ ਪੂਰਾ ਹੋਣ ਵਾਲਾ।
ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਬਾਈ ਜੀ ਵੀ ਸਾਡਾ ਤਾਂ ਇੱਕ ਬੱਚਾ ਸੀਗਾ, ਇਕੱਲੇ ਬੱਚਾ ਸੀ ਸਾਡੇ, ਬਹੁਤ ਲਾਡਾਂ ਨਾਲ ਪੈ ਰਿਹਾ ਸੀ, ਸਰਦਾਰ ਜੂੜਾ ਬੰਨ੍ਹ ਕੇ ਰੱਖਦਾ ਸੀਗਾ। ਪਿੰਡ ਦੇ ਵਿੱਚ ਗੁਰੂਆਂ ਦੇ ਝੰਡੇ ਲਾ ਕੇ ਛੁੱਟੀਆਂ 'ਚ ਹੁਣ ਗੇੜੇ ਦਿੰਦੇ ਤਾਂ ਸ਼ਹੀਦੀ ਜੋੜ ਮੇਲਾ ਲੰਘਿਆ ਹੈਗਾ, ਉੱਥੇ ਸੇਵਾ ਕਰਦੇ ਰਹੇ ਨੇਗੇ ਗੁਰੂਆਂ ਦੇ, ਉੱਥੇ ਉਹਨਾਂ ਦੇ ਮੰਨ ਲਾ ਵੀ ਬੋਲੇ ਸੌਣ ਹਾਲ ਦੇ ਨਾਅਰੇ ਲਾਉਂਦੇ ਰਹੇ ਨੇਗੇ। ਇੰਨਾ ਬੱਚਾ ਲਾਇਕ ਸੀਗਾ। ਅਸੀਂ ਤੁਹਾਡੇ ਮਾਧਿਅਮ ਜਰੀਏ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹਰੇਕ ਦੇ ਅੱਜ ਇਕੱਲੇ ਇਕੱਲੇ ਬੱਚੇ ਨੇ ਪਿੰਡਾਂ ਦੇ ਵਿੱਚ, ਬਾਹਰ ਵਗ ਗਏ ਆ। ਸਾਡੀ ਗਲੀ ਦੇ ਵਿੱਚ ਉਹ ਇਕੱਲੇ ਹੀ ਬੱਚਾ ਸੀਗਾ ਜੀ, ਸਾਰੇ ਬੱਚੇ ਬਾਹਰ ਗਏ ਹੋਏ ਨੇਗੇ। ਇੰਨਾ ਰੌਣਕੀ ਬੱਚਾ ਸੀ, ਜਦੋਂ ਗਲੀ 'ਚ ਜਾਂਦਾ ਹੁੰਦਾ ਇੰਨਾ ਸੋਹਣਾ ਤੇ ਜੀਅ ਲੱਗਦਾ ਤੇ ਹਰੇਕ ਨੂੰ ਪਿਆਰ ਕਰਦਾ ਤੇ ਨਰਮ ਸੀਗਾ। ਤੁਹਾਡੇ ਮਾਧਿਅਮ ਜਰੀਏ ਇਹੀ ਕਹਿਣਾ ਵੀ ਜਿਹੜੇ ਰਹਿ ਗਏ 10-12 ਦਿਨ ਬਸੰਤ ਪੰਚਮੀ 'ਚ, ਇਹਨੂੰ ਬੈਨ ਕੀਤਾ ਜਾਵੇ, ਚਾਈਨਾ ਡੋਰ ਬੈਨ ਕੀਤੀ ਜਾਵੇ, ਵੀ ਹੋਰ ਨਾ ਕਿਸੇ ਦਾ ਘਰ ਉਜੜੇ, ਸਾਡਾ ਤਾਂ ਉਜੜ ਗਿਆ। ਅਸੀਂ ਤਾਂ ਇਹੀ ਸਰਕਾਰ ਨੂੰ, ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ 10-12 ਦਿਨ ਰਹਿ ਗਏ ਆ, ਤੁਹਾਡੇ ਚੈਨਲ ਦੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਕਿਸੇ ਦਾ ਹੋਰ ਨਾ ਘਰ ਉਜੜੇ ਪਰਮਾਤਮਾ। ਇਹ ਵੱਧ ਤੋਂ ਵੱਧ ਬਾਈ ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਿਉਂਕਿ ਇਹ 12-13 ਦਿਨਾਂ ਜਿਹੜੀਆਂ ਛੁੱਟੀਆਂ ਦੀਆਂ ਬੱਚਿਆਂ ਨੇ ਬਹੁਤ ਪਤੰਗ ਉਡਾਏ ਨੇ। ਵੀ ਵੱਧ ਤੋਂ ਵੱਧ ਬਾਈ ਵੀਡੀਓ ਸ਼ੇਅਰ ਕਰਕੇ ਆਪਾਂ ਪੂਰੇ Punjab 'ਚ ਫੈਲਾਈਏ। ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ, ਬਹੁਤ ਦਰਦਨਾਕ ਘਟਨਾ ਹੋਈ ਹੈਗੀ। ਤਾਂ ਕਰਕੇ ਕਹਿਣਾ ਵੀ ਸਰਕਾਰ ਨੂੰ ਵੀ ਜਿਹੜੀ ਬਸੰਤ ਪੰਚਮੀ ਹੈ ਤੇ ਪੂਰਨ ਤੌਰ ਤੇ ਬੈਨ ਕੀਤਾ ਜਾਵੇ। ਇਹਦੇ ਨਾਲ ਪੰਛੀ ਨੇ ਜਿਹੜੇ ਸਾਡੇ, ਉਹਨਾਂ ਦੇ ਪੈਰਾਂ ਦੇ ਵਿੱਚ ਉਹ ਜਦੋਂ ਉੱਡਦੇ ਨੇ, ਉਹਨਾਂ ਦਾ ਬਹੁਤ ਨੁਕਸਾਨ, ਵਿਚਾਰੇ ਮਰਦੇ ਨੇਗੇ। ਅਸੀਂ ਦੁੱਧ ਪਾਉਣ ਜਾਂਦੇ ਹਾਂ ਸ਼ਹਿਰ ਜੀ, ਸਾਡੇ ਗਲਾਂ ਦੇ ਵਿੱਚ ਉਰੇ ਜੇ ਮਫਲਰ ਲਾਏ ਹੁੰਦੇ ਨੇ, ਇੱਕ ਦਿਨ ਮੇਰੇ ਉਰੇ ਗਲਾ ਚੀਰ ਕੇ ਲੈ ਜਾਣਾ ਤੇ ਗੱਲ ਕਰ ਮਫਲਰ ਨੇ ਬਚਾ ਲਿਆ ਮੈਨੂੰ। ਅਨੇਕਾਂ ਮੋਟਰਸਾਈਕਲਾਂ ਤੇ ਆਪਾਂ ਘਟਨਾ ਰੋਜ਼ ਦੇਖਦੇ ਆਂਗੇ, ਉਹ ਨਾ ਵਾਪਰਨ ਜੇ ਕਿਤੇ ਵੀ ਇਹ ਬਸੰਤ ਪੰਚਮੀ ਤੇ ਬੈਨ ਲਾਇਆ ਜਾਵੇ।
ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ।
ਮੈਂ ਕਹਿੰਦਾ ਬਾਈ ਜੀ, ਅੱਜ ਸਾਡੇ ਪਿੰਡ ਰੋਟੀ ਨਹੀਂ ਪੱਕ ਰਹੀ, ਕੱਲ੍ਹ ਦੀ ਇਕੱਲਾ ਬੱਚਾ ਸੀ, ਰੋਟੀ ਨਹੀਂ ਪੱਕ ਰਹੀ। ਸਾਰਾ ਪਿੰਡ ਅੱਜ ਇੱਥੇ ਫਿਰਦਾ, ਸਾਰਾ ਪਿੰਡ ਘਰ ਘਰ ਦਾ ਬੱਚਾ ਬੱਚਾ ਉਰੇ ਆਇਆ ਹੈਗਾ। ਇੱਕ ਬੱਚਾ ਦੀ ਲਾਡਾਂ ਨਾਲ ਪਾਲਿਆ ਸੀ, 2 ਦਿਨ ਹੋ ਗਏ ਸੀ ਰੋਟੀ ਨਹੀਂ ਖਾਧੀ। ਬਹੁਤ ਬੇਨਤੀ ਕਰਦਾ ਸਰਕਾਰ ਨੂੰ ਵੀ ਬਸੰਤ ਪੰਚਮੀ ਬੈਨ ਕੀਤੀ ਜਾਵੇ। ਜਾਨਵਰ ਕੀ, ਬੰਦੇ ਕੀ, ਨੌਜਵਾਨ ਬੱਚੇ ਇਕੱਲੇ ਇਕੱਲੇ ਜਵਾਕ ਨੇ, ਘਰ ਸੱਥਰ ਵਿਛੇ ਪਏ ਨੇ, ਜਾ ਕੇ ਦੇਖ ਲਓ ਬਈ, ਜੀ ਨਹੀਂ ਲੱਗ ਰਿਹਾ।
ਇਕੱਲਾ ਜਵਾਕ ਸੀ ਘਰ?
ਇਕੱਲਾ ਜਵਾਕ ਸੀਗਾ। ਸਾਡੇ ਮਾਧਿਅਮ ਜਰੀਏ ਇਹੀ ਬੇਨਤੀ ਕਰਨਾ ਸਰਕਾਰ ਨੂੰ ਵੀ 12-13 ਦਿਨ ਪਏ ਨੇ, ਹੋਰਾਂ ਦੇ ਬੱਚੇ ਬਚ ਜਾਣ, ਸਾਡਾ ਤਾਂ ਜਿਹੜਾ ਉੱਜੜਨਾ ਤੇ ਉੱਜੜ ਗਿਆ, ਵੀ ਇਹ ਬਸੰਤ ਪੰਚਮੀ ਬੈਨ ਕੀਤੀ ਜਾਵੇ ਜੀ।
ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਤਸਵੀਰਾਂ ਮਨ ਨੂੰ ਭਾਵੁਕ ਕਰ ਦੇਣਗੀਆਂ, ਕਿਉਂਕਿ ਕੱਲਾ ਕੱਲਾ ਜਵਾਕ ਉਸ ਪਰਿਵਾਰ ਦਾ, ਉਹਨਾਂ ਦੀ ਜਿਹੜੀ ਬੱਚੇ ਦੀ ਮੌਤ ਹੋ ਚੁੱਕੀ ਹੈ। ਜਿਹੜੇ ਪਰਿਵਾਰਕ ਮੈਂਬਰ ਨੇ ਕਿਤੇ ਨਾ ਕਿਤੇ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਬਸੰਤ ਪੰਚਮੀ ਨੂੰ ਬੈਨ ਕੀਤਾ ਜਾਵੇ। ਹੁਣ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਬਸੰਤ ਪੰਚਮੀ ਬੈਨ ਹੋ ਜਾਵੇ, ਕਿਉਂਕਿ ਹਜੇ 10 ਤੋਂ 12 ਦਿਨ ਬਸੰਤ ਪੰਚਮੀ ਨੂੰ ਪਏ ਨੇ, ਸਾਡਾ ਤਾਂ ਘਰ ਉਜੜ ਗਿਆ, ਹੋਰ ਜਿਹੜੇ ਕਿਸੇ ਦਾ ਘਰ ਨਾ ਉਜੜੇ, ਇਸ ਕਰਕੇ ਇਹਨਾਂ ਵੱਲੋਂ ਇਹ ਗੁਹਾਰ ਲਗਾਈ ਜਾ ਰਹੀ ਹੈ। ਕੈਮਰਾਮੈਨ ਮਹਿੰਦਰ ਦੇ ਨਾਲ Sangrur ਤੋਂ ਤੇਜਿੰਦਰ ਕੁਮਾਰ, ਸਪੋਕਸਮੈਨ ਟੀਵੀ।